ਲਓ ਮਿੱਤਰੋ, ਅੱਜ ਪਾਉਣੇ ਆਪਾਂ ਰੇਅ ਰੇਹੜੀ ਨਾਲ, ਨਾ ਟਰਾਲੀ ਦੀ ਨਾ ਟਰੈਕਟਰ ਦੀ। ਬਸ ਫਿਰ ਰੇਹੜੀ ਲੈਤੀ ਕਿਸੇ ਦੀ ਤਾਂ ਰੇਹੜੀ ਨਾਲ ਲੱਗ ਗਿਆ ਰੇਅ ਪਾਉਣ। ਦੇਖਦੇ ਆ ਪਾਉਣੇ ਆ ਕਿ ਨਹੀਂ ਪਾਉਂਦੇ। ਹੱਥਾਂ ਨੂੰ ਤਿੰਨ ਕੁ ਟਰਾਲੀਆਂ ਹੈਗੀਆਂ ਨੇ। ਜਿਹੜਾ ਜਿਹੜਾ ਵੀ ਸੜਕ ਉੱਤਰ ਨਹੀਂ ਲੰਘਿਆ, ਉਹ ਦੇਖਦਾ ਜਾਂਦਾ ਸੀ ਵੀ ਇਹ ਪਤੰਦਰ ਰੇਹੜੀ ਨਾਲ ਤਾਂ ਕਿਤੇ ਹੁਣ ਨਾ ਪਾ ਲੈਣ। ਹਰੇਕ ਦੀ ਨਿਗਾਹ ਹੁੰਦਾ ਸੀ, ਕੋਈ ਹੱਥ ਦਾ ਜਾਇਆ ਕਰੇ, ਕੋਈ ਕਰੇ ਕਰੇ ਢਿੱਡ ਨਾ ਇਕੱਠਾ ਕਰਾ ਲਿਓ ਤੁਹਾਨੂੰ ਫਿਰ ਪਿੰਡ ਵਾਲਿਆਂ ਦਾ। ਪਰ ਅਸੀਂ ਲੱਗੇ ਰਹੇ, ਨਰੇਗਾ ਵਾਲੇ ਸੱਜਣ ਦੇਖਦੇ ਯਾਰ ਨੇ। ਉਧਰੋਂ ਕੁੱਤੇ ਦੇ ਟਟੀਰੀ ਦੀ ਹੋ ਗਈ ਲੜਾਈ। ਇਹ ਵੀ ਸ਼ਰਤ ਲਾ ਲਏ, ਕਹਿੰਦੇ ਪੈ ਜੂ ਇੱਕ, ਕਹਿੰਦੇ ਪੈਂਦਾ ਨਹੀਂ। ਐਨੇ ਮੈਂ ਮੋਬਾਈਲ ਜੱਟ ਬੋ ਕੇ ਦੇਖਿਆ, ਤੱਤਾ ਹੋ ਰਿਹਾ ਦੀ ਧੁੱਪੇ। ਮੈਂ ਦੇਖੀਏ ਥੱਲੇ ਕੀ ਕੁਛ ਆ। ਕਮਰ ਕਸਾ ਕੱਸ ਕੇ ਲੱਗੇ ਰਹੇ ਦੁਪਹਿਰ ਤੱਕ। ਇੰਨੇ ਹੋ ਗਿਆ ਚਾਹ ਦਾ ਟਾਈਮ। ਦੇਖਣ 'ਚ ਤਾਂ ਟਰੈਕਟਰ ਤੋਂ ਸੋਹਣਾ ਲੱਗ ਰਿਹਾ ਵੀ ਪੈ ਗਿਆ ਰੇਅ, ਬਾਕੀ ਦੇਖਦੇ ਆ ਪੂਰਾ ਪਾਉਣਾ ਕਿ ਨਾ। ਸਾਰੇ ਬੰਦੇ ਜਿੱਕ ਨੰਦਾ ਹੁੰਦੀ ਆ, ਜਿਹੜਾ ਸੁਸਤੀ ਮਾਰ ਜਾਂਦਾ ਉਹ ਆ ਬੰਦਾ ਦੀ ਛੋਟਾ ਭਾਈ। ਇਹ ਸਾਰਿਆਂ ਦਾ ਕੰਮ ਗਲਤ ਕਰੇ, ਕਰੇ ਕਰੇ ਤੁਹਾਡਾ ਦਿਮਾਗ ਲਿਆ ਵੀ ਆਪਾਂ ਤੜਕੇ ਹੱਥ ਨਹੀਂ ਪਾਵਾਂਗੇ ਮਿੱਤਰੋ, ਵੀ ਦੁਪਹਿਰੇ ਕਾ ਤੋਂ ਲੱਗ ਰਹੇ ਹੋ ਤੁਸੀਂ। ਉਧਰੋਂ ਆ ਗਿਆ ਨਰਸਰੀ ਵਾਲਾ ਸੂਰਜ, ਗੱਲਾਂ ਦਾ ਬਣਾ ਕੇ ਕੜਾਹ, ਕਹਿੰਦਾ ਲਾਣੇਦਾਰਾ ਪਾ ਦੇ ਚਾਹ। ਬੜਾ ਚੜ੍ਹ ਗਿਆ ਚਾਅ, ਕਹਿੰਦਾ ਚਾਹ ਨੂੰ ਦੇਖ ਕੇ ਚਾਹ ਤੋਂ ਲੈਤੀ ਫਿਰ ਸਲਾਹ ਵੀ ਮਿੱਤਰੋ ਮੈਂ ਵੀ ਲਾਉਣੇ ਨੇ ਐਤਕੀ ਪੌਦੇ, ਕੁਛ ਸਮਝਾ ਕੇ ਜਾ।
ਆਸਾ ਉਹ ਚੱਲ ਪਿਆ ਹੁਣ ਇਹਦਾ।
ਮਿੱਤਰੋ ਗਏ ਦੀ ਥੋੜ੍ਹਾ ਜਿਹਾ ਥੱਕਣ ਲੱਗ ਗਈ ਤੀ, ਆਰਾਮ ਕਰਨ ਵਿੱਚ ਦੀ। ਦੇਖਦੇ ਆਂ ਫਿਰ ਕਦੋਂ ਤੱਕ ਪੈਂਦਾ ਰਹੀ। ਨਜ਼ਾਰੀ ਅੱਡਾ ਦਰਖਤਾਂ ਥੱਲੇ ਸੌਣ ਦਾ, ਆਲੇ ਦੁਆਲੇ ਹੋਵੇ ਚੰਗੀ ਛਾਂ ਛਾਂ, ਉੱਤੇ ਮਿੰਨੀ ਮਿੰਨੀ ਹੋਵੇ ਧੁੱਪ, ਸਵਾਦ ਐਡਾ ਇੱਕ ਚੱਲਦੀ ਹੋਵੇ ਹਵਾ, ਬੱਲੇ ਬੱਲੇ ਕੀ ਕਹਿਣਾ। ਅੱਜ ਦੀ ਪਕਾਈ ਹੁੰਦੀ ਹੈ ਇੱਥੇ ਹੀ ਖਤਮ। ਸੱਟ ਜੀ ਵੱਜੀ ਹੋਈ ਦੀ ਮਾਂ ਐ ਵੀਡੀਓ ਪਾ ਦੇ। ਆਪੇ ਨੂੰ ਲੈ ਕੇ ਦਿੱਤਾ ਦੀ ਮੋਬਾਈਲ, ਦੇਖ ਕੇ ਦੋਹੇ ਜੀ ਹੱਸਣ ਲੱਗ ਰਹੇ ਨੇ। ਉਧਰੋਂ ਇੱਕ ਚਿੜੀ ਦਾ ਬੱਚਾ ਲੱਭਿਆ ਛੋਟਾ ਜਿਹਾ, ਸੱਟ ਵੱਜੀ ਹੋਈ ਤੀ, ਇੱਕ ਦੇ ਨਾਲ ਦਾ ਮਰ ਗਿਆ, ਦੀ ਵੀ ਲੱਤ ਟੁੱਟੀ ਹੋਈ ਹੈ, ਇਹਨੂੰ ਵੀ ਟੀਕੇ ਟੂਕੇ ਲਵਾਏ ਨੇ ਗੁਆਂਢੀਆਂ ਨੇ। ਇਹ ਫਿਰਦੀ ਆ ਤਿਤਲੀ ਪੂਰੇ ਜੋਬਨ ਦੇ ਫੁੱਲਾਂ ਦੇ ਰਸ ਚੂਸਦੀ, ਕਦੇ ਇਹ ਫੁੱਲ ਤੇ ਕਦੇ ਉਹ ਫੁੱਲ ਤੇ। ਯਾਰ ਮੇਰਾ ਤਿਤਲੀਆਂ ਵਰਗਾ ਹੈ, ਉਹੀ ਗੱਲ ਫਿੱਟ ਬਹਿੰਦੀ ਆ ਫਿਰ ਇਹਨਾਂ ਤੇ। ਇਹ ਵੀ ਐਤਕੀ ਬਹੁਤ ਘੱਟ ਆਈਆਂ ਨੇ, ਨਹੀਂ ਪਹਿਲਾਂ ਤਾਂ ਭਰੀਆਂ ਪਈਆਂ ਹੁੰਦੀਆਂ ਤਿਤਲੀ ਤੇ ਤਿਤਲੀਆਂ। ਉਧਰੋਂ ਸੁਣੋ ਪੱਤਿਆਂ ਦੀ ਆਵਾਜ਼ ਤੇ ਉੱਤੇ ਚਿੜੀ ਦੀ ਆਵਾਜ਼ ਕਿੰਨੀ ਪਿਆਰੀ ਆ।
ਮੈਂ ਇੱਧਰ ਗਿਰਦੇ ਹਾਂ ਕਿ ਉੱਧਰ?
ਇੱਧਰ। ਚਿੱਟ ਟੇਰੀਆਂ ਦੇ ਜਵਾਕ ਦੀ ਇਹ ਵਿਚਾਰੀਆਂ ਗਾਹ ਪਾ ਕੇ ਰੱਖਿਆ ਕਰਨ ਵੀ ਕਿਤੇ ਚੱਕ ਕੇ ਨਾ ਲੈ ਜਾਣ।
ਇੱਧਰ ਤਾਂ ਰਿੱਤੀ ਆ, ਹੁਣ ਇੱਧਰ ਹੀ ਆਪੇ ਪਾਣੀ ਨਾਲ ਖੁਰ ਖੁਰ ਕੇ।
ਕੀ ਹੈ ਇਹ? ਚਿੜੀ।